ਮੇਰਾ ਨਾਮ ਪ੍ਰਿੰਸ ਹੈ ਜੀ।
ਕੀ ਗੱਲਬਾਤ ਹੋਈ ਇੱਥੇ?
ਤੇ ਕੱਲ ਦੇ ਫੋਨ ਆਉਣ ਡਿਆ ਜੀ ਰਾਤ ਦੇ ਛੋਟੇ ਨੂੰ ਮੇਰੇ ਤੋਂ, ਦੁਬਈ ਗਿਆ ਸੀ, ਉਹਨੂੰ ਫੋਨ ਕੀਤਾ ਪਹਿਲਾਂ ਵੀ 20 ਲੱਖ ਰੁਪਇਆ ਦਿਓ ਫਰੋਤੀ, ਉਹਨੇ ਮਨਾ ਮੁਨਾ ਕੀਤਾ। ਅੱਜ ਫੇਰ ਇਹਨਾਂ ਦਾ 3:30 4 ਵਜੇ ਫੋਨ ਆਇਆ ਵੀ ਪੈਸੇ, ਤੇ ਮੈਂ ਕਿਹਾ ਵੀ ਪੈਸੇ ਤੇ ਹੈ ਨਹੀਂ ਸਾਡੇ ਕੋਲ। ਤੇ ਮੁੜ ਕੇ ਕਹਿੰਦੇ ਵੀ ਫਿਰ ਨਹੀਂ ਹੈਗੇ ਤੇ ਫਿਰ ਤੁਸੀਂ ਆਪਣਾ ਵੀ ਕਰ ਲਓ ਪਾਠ ਪੂਜਾ, ਫਿਰ ਕਰਦੇ ਆ ਤੁਹਾਡੇ ਨਾਲ ਗੱਲ। ਉਹ ਤੋਂ ਬਾਅਦ 2 ਘੰਟਿਆਂ ਬਾਅਦ ਆ ਗਏ ਤੇ ਆ ਗੋਲੀਆਂ ਚਲਾ ਗਏ ਜੀ।
ਕੌਣ ਸੀਗੇ, ਕੀ ਨਾਂ ਇਹਨਾਂ ਦਾ?
ਮੁੰਡਿਆਂ ਦੇ ਨਾਂ ਤੇ ਨਹੀਂ ਪਤਾ ਲੱਗੇ ਜੀ।
ਨਾਂ ਨਹੀਂ ਪਤਾ।
ਉੱਦਾਂ ਅਸੀਂ ਮਗਰ ਗਏ, ਮੁੜ ਕੇ ਕੰਗਾਂ ਤੋਂ ਘੁੰਮ ਕੇ ਫੜੇ ਗਏ ਬੰਦੇ ਉਹਦਾ ਤਿੰਨੇ ਹੀ।
ਤੇ ਕਿੰਨੇ ਕੁ ਸਮੇਂ ਤੋਂ ਫੋਨ ਆ ਰਿਹਾ ਸੀ ਤੁਹਾਨੂੰ?
ਕੱਲ ਰਾਤੀ ਆਇਆ ਜੀ 9:30 ਵਜੇ ਤੇ ਅੱਜ ਸ਼ਾਮੀ ਆਇਆ।
ਕਿੰਨੀ ਫਰੋਤੀ ਮੰਗੀ ਜੇ?
ਕੀ ਦੱਸਦੇ ਸੀ, ਕੌਣ ਹੈਗੇ ਸੀ?
20 ਲੱਖ ਰੁਪਇਆ। ਉਹ ਕਹਿੰਦੇ ਵੀ ਅਸੀਂ ਸੱਤੇ ਸ਼ਹਿਰੇ ਵਾਲਾ ਸੱਤਾ ਬੋਲਦਾ ਮੈਂ ਕਹਿੰਦਾ
ਕਿਹੜੇ ਗਰੁੱਪ ਦੇ ਆ?
ਕਿੰਨੀ ਫਰੋਤੀ ਮੰਗੀ ਸੀ ਤੁਹਾਡੇ ਕੋਲ?
20 ਲੱਖ ਰੁਪਇਆ।
ਤੇ ਹੁਣ ਜਿਹੜੇ ਇੱਕ ਤਾਂ ਦੱਸਿਆ ਜਾ ਰਿਹਾ ਇੱਕ ਜਿਹੜਾ ਨੌਜਵਾਨ ਡੈੱਡ ਹੋ ਗਿਆ, ਉਹ ਕੀ ਮਾਮਲਾ ਸਾਰਾ?
ਹਾਂਜੀ ਹਾਂਜੀ,
ਜਿਹੜਾ ਇੱਕ ਨੌਜਵਾਨ ਡੈੱਡ ਬੋਡੀ ਮਿਲੀ ਹੈ,
ਲੁਟੇਰਾ ਜਿਹੜਾ ਇੱਕ ਕਹਿੰਦੇ ਸੀ ਲੁੱਟਣ ਆਏ ਸੀਗੇ, ਵਾਰਦਾਤ ਕਰਨ ਆਏ ਸੀਗੇ, ਉਹਨਾਂ ਚੋਂ ਇੱਕ ਦੀ ਮੌਤ ਹੋ ਚੁੱਕੀ ਆ ਗਾੜੀ ਸੜਕ ਤੇ, ਤੇ ਉਹ ਕੀ
ਹਾਂਜੀ, ਹਾਂ,
ਕੀ ਮਾਮਲਾ ਲੱਗਦਾ ਤੁਹਾਨੂੰ ਉਹਦੇ ਬਾਰੇ?
ਮਾਮਲਾ ਭਾਜੀ ਐਕਸੀਡੈਂਟ 'ਚ ਹੀ ਹੋਇਆ।
ਮਰਨਾ ਹੀ ਸਾਲੇ ਜਦੋਂ ਐਕਸੀਡੈਂਟ, ਜਦੋਂ ਮੰਨ ਲਓ ਉਹਨਾਂ ਭਜਾਏ ਮੋਟਰਸਾਈਕਲ ਤੇ ਮਰਨਾ ਹੀ, ਵੱਜਣਾ ਤਾਂ ਹੈ ਹੀ ਕਿਸੇ ਨਾ ਕਿਸੇ 'ਚ।
ਐਕਸੀਡੈਂਟ 'ਚ ਹੋਇਆ, ਉਹਨਾਂ ਦਾ ਪਿੱਛਾ ਕੀਤਾ ਉਹਨਾਂ ਦਾ।
ਫਿਰ ਅਸੀਂ ਉਹਨਾਂ ਦੇ ਮਗਰ ਹਾਂ।
ਖਲੋ ਜਾ, ਇੱਧਰ ਆ ਪਾ, ਇੱਧਰ ਆ ਮੇਰਾ।
ਦੱਸੋ ਦੱਸੋ ਤੁਸੀਂ ਇੱਥੇ ਪੁੱਛੋ ਕੋਈ ਗੱਲ ਹੋਈ।
ਜਿਹੜੇ ਛੇਕ ਚੱਕ ਗੋਲੀ ਚੱਲੀ, ਕੀ ਹੈ ਮਾਮਲਾ ਸਾਰਾ?
ਗੋਲੀ ਭਾਜੀ ਸਾਡੀਆਂ ਦੁਕਾਨਦਾਰ ਆ, ਆਣ ਕੇ ਪਰੇਸ਼ਾਨ ਕਰਦੇ ਆ ਲੋਕ, ਆਮ ਬੰਦੇ ਸਾਰੇ ਘਰਾਂ ਦੇ, ਸਾਰੇ ਬੰਦੇ ਆਮ ਆ ਇੱਥੋਂ ਦੇ, ਕੋਈ ਕੋਈ ਤਗੜਾ ਬੰਦਾ ਤੇ ਹੈਗਾ ਨਹੀਂ ਵੀ ਜਿਹੜੀਆਂ ਇੰਨੀਆਂ ਫਰੌਤੀਆਂ ਦੇ ਦੇਣ 20-20 ਲੱਖ ਰੁਪਈਆ। ਠੀਕ ਹੈ ਜੀ, ਉਹਨਾਂ ਫਰੌਤੀ ਮੰਗੀ ਆ, ਦੱਸ ਕੇ ਆਏ ਵੀਰ ਜਿਹੜੇ ਵੀ ਹੈਗੇ ਆ, ਤੇ ਬਾਕੀ ਭਾਜੀ ਹੁਣਾਂ ਦੀ ਇਹਨਾਂ ਦੀ ਦੁਕਾਨ ਤੇ ਚੱਲਿਆ ਸਾਰਾ ਕੁਝ ਮਾਮਲਾ ਜੋ ਵੀ ਹੋਇਆ ਤਾਂ ਠੀਕ ਆ। ਤੇ ਬਾਕੀ ਉਹਨਾਂ ਨੇ ਜਦੋਂ ਗੋਲੀਬਾਰੀ ਹੋਈ ਆ ਤੇ ਬਾਅਦ 'ਚ ਉਹਨਾਂ ਦਾ ਪਿੱਛਾ ਕੀਤਾ ਵਾ, ਪਿੱਛਾ ਕਰਦਿਆਂ ਉਹਨਾਂ ਦਾ 6 ਚੱਕ ਉਹ ਨਰੰਗਾਬਾਦ ਉਹ ਪਿੱਛੇ ਦਾ ਆਏ ਵੀਰ, ਤੇ ਨਰੰਗਾਬਾਦ ਉਹਨਾਂ ਦੇ ਮਤਲਬ ਕਿ ਗੱਡੀ ਨਾਲ ਟੱਚ ਹੋਈ ਆ ਤੇ ਐਕਸੀਡੈਂਟ ਦੇ ਵਿੱਚ ਇੱਕ ਦੀ ਮੌਤ ਹੋ ਗਈ। ਬਸ ਇਹੀ ਕੁਝ ਜੀ, ਹੋਰ ਕੁਝ।
ਸਰ ਕੀ ਇਨਸੀਡੈਂਟ ਹੋਇਆ? ਕੀ ਮਾਮਲਾ ਹੋਇਆ ਜੀ?
ਅੱਜ ਆਪਣਾ ਸ਼ੇਖ ਚੱਕ ਦੇ ਵਿੱਚ ਦੁਕਾਨ ਹੈਗੀ ਹੈ। ਸ਼ੇਖ ਚੱਕ ਦੇ ਵਿੱਚ ਦੁਕਾਨ ਤੇ ਤਿੰਨ ਜਿਹੜੇ ਅਣਪਛਾਤੇ ਨੌਜਵਾਨ ਸੀਗੇ, ਉਹ ਦੁਕਾਨ ਤੇ ਫਾਇਰ ਕਰਕੇ ਗਏ ਸੀਗੇ। ਉਸ ਤੋਂ ਬਾਅਦ ਸਾਡੇ dsp ਅਤੁਲ ਸੋਨੀ ਨੂੰ ਉਹਨਾਂ ਨੇ ਇਤਲਾਹ ਦਿੱਤੀ ਕਿ ਬਈ ਆ ਫਲਾਣੇ ਕੁਝ ਤਿੰਨ ਬੰਦੇ ਜਿਹੜੇ ਮੋਟਰਸਾਈਕਲ ਤੇ ਫਾਇਰਿੰਗ ਕਰਕੇ ਗਏ ਆ। ਤੇ ਉਸੀ ਵੇਲੇ ਸਾਡੀ ਜਿਹੜੀ ਗੋਇੰਦਵਾਲ ਸਾਹਿਬ ਸਬ ਡਿਵੀਜ਼ਨ ਦੀ police ਫੋਰਸ ਸੀਗੀ ਤੇ CIA ਆਪਣੇ ਐਸਪੀਡੀ ਜਿਹੜੇ ਅਜੇ ਰਾਜ, ਇਹਨਾਂ ਦੀ ਸੁਪਰਵਿਜ਼ਨ ਹੇਠ ਟੀਮ ਐਕਟਿਵ ਹੁੰਦੀ ਹੈ। ਤੇ ਜਿਹੜੇ ਇਹ ਤਿੰਨ ਨੌਜਵਾਨ ਸੀਗੇ, ਇਹ ਸ਼ੇਖ ਚੱਕ ਤੋਂ tarantaran ਸਿਟੀ ਵੱਲ ਨੂੰ ਜਾ ਰਹੇ ਸੀਗੇ। ਪਿੱਛੇ ਉਹ ਆਪਣੀ ਜਿਹੜੀ ਐਸਐਚਓ ਗੋਇੰਦਵਾਲ ਦੀ ਤੇ dsp ਅਤੁਲ ਸੋਨੀ ਦੀ ਪਾਰਟੀ ਨਾਲ ਚੇਸ ਕਰਦੀ ਹੈ ਤੇ ਗੋਇੰਦਵਾਲ ਆਪਣਾ ਸਿਟੀ tarantaran ਵੱਲੋਂ ਜਿਹੜੀ ਆਪਣੀ CIA ਦੀ ਟੀਮ ਤੇ ਐਸਐਚਓ ਸਦਰ ਜਿਹੜੇ ਸਬ ਇੰਸਪੈਕਟਰ ਗੁਰਮੁਖ ਨੇ, ਉਹਨਾਂ ਦੀ ਟੀਮ ਜਿਹੜੀ ਇਹਨਾਂ ਦੇ ਮਗਰ ਲੱਗ ਜਾਂਦੀ ਹੈ। ਜਦੋਂ ਸਾਹਮਣੇ ਤੋਂ police ਨੂੰ ਇਹ ਵੇਖਦੇ ਆ ਤੇ ਪਿੱਛੇ ਜਿਹੜੀ police ਲੱਗੀ ਹੋਈ ਸੀਗੀ, ਉਹਨਾਂ ਨੂੰ ਵੇਖ ਕੇ ਇਹ ਬਚਣ ਲਈ ਜਿਹੜੀ ਹੈ ਮੋਟਰਸਾਈਕਲ ਇਹਨਾਂ ਦੀ ਖੇਤਾਂ ਹੇਠ ਡਿੱਗ ਪੈਂਦੀ ਹੈ ਤੇ ਉਹ ਡਿੱਗਣ ਕਾਰਨ ਜਿਹੜੇ ਇੱਕ ਦੋਸ਼ੀ ਦੀ ਮੌਕੇ ਤੇ ਹੀ ਮੌਤ ਹੋ ਜਾਂਦੀ ਹੈ ਤੇ ਬਾਕੀ ਦੋ ਨੂੰ police ਵੱਲੋਂ ਕਾਮਯਾਬੀ ਨਾਲ ਕਾਬੂ ਕਰ ਲਿਆ ਗਿਆ ਹੈ। ਇਹਨਾਂ ਕੋਲੋਂ ਦੋ ਜਿਹੜੇ ਪਿਸਟਲ, ਸੋਫਿਸਟੀਕੇਟਡ ਪਿਸਟਲ ਨੇ, ਉਹ ਬਰਾਮਦ ਕਰ ਲਏ ਗਏ ਹੈ ਤੇ ਪ੍ਰੀਲਿਮਿਨਰੀ ਜਿਹੜੀ ਇਨਵੈਸਟੀਗੇਸ਼ਨ ਹੈ, ਉਹ ਤੋਂ ਹੀ ਸਾਹਮਣੇ ਆਇਆ ਕਿ ਜਿਹੜਾ ਸੱਤਾ ਨੌਸ਼ਹਿਰਾ ਗੈਂਗ ਹੈ, ਉਹਦੇ ਨਾਲ ਸੰਬੰਧ ਰੱਖਦੇ ਨੇ।
ਸਰ, ਇਹ ਜਿਹਨੇ ਗੋਲੀ ਫਾਇਰਿੰਗ ਕੀਤੀ ਆ, ਉਹ ਕੀ ਬੰਦੇ ਦਾ ਹੈਗੇ
ਕੋਈ ਫਾਇਰਿੰਗ ਵੀ ਹੋਈ?
ਪਿੱਛੋਂ ਕੀ ਹੈਗਾ ਇਸ ਇਹਨਾਂ ਦਾ ਕੋਈ?
ਵੀ ਔਰ ਕਿੰਨੀ ਕੁ ਉਹਦੇ ਕੋਲ ਕਿੰਨੇ ਫਰੋਤੀ ਮੰਗੀ ਸੀ ਇਹਨਾਂ ਨੇ?
ਇਹਨਾਂ ਨੇ ਦੇਖੋ ਜੀ, ਹੁਣੇ ਹੀ ਇਹ ਹਾਦਸਾ ਹੋਇਆ, ਇਹ ਜਿਹੜਾ ਆਪਣੀ vaardat ਹੋਈ ਹੈ ਤੇ ਆਪਣੀ ਤਫਤੀਸ਼ ਚੱਲ ਰਹੀ ਹੈ। ਜਿਹੜੀ ਕਿ ਗੱਲ ਸਾਹਮਣੇ ਆਈ ਹੈ, ਇੱਕ ਬੰਦਾ ਜਿਹੜਾ ਸ਼ਾਇਦ ਜਲੰਧਰ ਤੋਂ ਬਿਲੋਂਗ ਕਰਦਾ ਹੈ, ਜਿਹੜਾ ਮਰਨ ਵਾਲਾ ਹੈ ਇਹ ਹੋਠੀਆਂ ਤੋਂ ਬਿਲੋਂਗ ਕਰਦਾ ਹੈ, ਤੇ ਬਾਕੀ ਜਿਹੜੇ ਦੋ ਦੋਸ਼ੀ ਫੜੇ ਉਹਨਾਂ ਵੱਲੋਂ ਜਿਹੜੀ ਪੁੱਛਗਿੱਛ ਕਰੀ ਜਾਏਗੀ ਤੇ ਜਿਹੜੀ ਪੂਰੀ ਪਿਕਚਰ ਹੈ ਫਿਰ ਤੁਹਾਨੂੰ ਕੱਲ ਕਲੀਅਰ ਕੀਤੀ ਜਾਵੇਗੀ।
ਤੇ ਸਰ, ਜਿਹੜਾ ਉਹ ਬੰਦਾ ਦੂਸਰਾ ਬਚ ਗਿਆ ਜਿੱਥੇ ਗੋਲੀ ਮਾਰੀ ਇਹਨਾਂ ਨੇ?
ਕੀ police ਨੇ ਫਾਇਰਿੰਗ ਵੀ ਕੀਤੀ ਗਈ?
ਹਾਂਜੀ, ਉਹ ਜਿਹੜੀ ਇਹਨਾਂ ਨੇ ਗੋਲੀ ਚਲਾਈ ਸੀ ਉਹਦੇ ਵਿੱਚ ਕੋਈ ਇੰਜਰਡ ਨਹੀਂ ਹੋਇਆ, ਉਹਦੇ ਵਿੱਚ ਬਚਾਵ ਰਿਹਾ ਤੇ ਆਪਣਾ ਬੜੀ ਬਹਾਦਰੀ ਨਾਲ ਇਹਨਾਂ ਦਾ ਪਿੱਛਾ ਕਰਕੇ ਇਹਨਾਂ ਨੂੰ ਕਾਬੂ ਕੀਤਾ ਗਿਆ।
ਠੀਕ।
Delhi crime nationalnews, ਨਜ਼ਰ ਸਭ ਪਰ।